ਤੂੰ ਤੇ ਮਾਈਕ। ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma randhawa555 ਤੇ। ਅੱਜ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਸੰਡੇ ਆਪਾਂ ਕਰਦੇ ਆ ਛੁੱਟੀ, ਘਰੇ ਕੰਮ ਧੰਦੇ ਕੀਤੇ ਹੋਰ, ਉਹਦਾ ਤੇ ਵਲੋਗ ਬਣਿਆ ਨਹੀਂ। ਆਹ ਬੂਟਾ ਸੀ ਸਾਡੇ ਸੰਤਰਿਆਂ ਦਾ ਤੇ ਇਹਨੂੰ ਦਵਾਈ ਪਾਈ ਸੇਂਗ ਵਾਲੀ ਲਿਆ ਕੇ ਦੋ ਤਿੰਨ ਵਾਰੀ, ਪਰ ਨਹੀਂ ਉਹਨੇ ਅਸਰ ਕੀਤਾ ਤੇ ਸੁੱਕ ਗਿਆ। ਇਹਨੂੰ ਪੁੱਟਦੇ ਹਾਂ ਹੁਣ। ਬੂਟਾ ਬੜਾ ਵਧੀਆ ਹੈ। ਦਵਾਈ ਦੋ ਤਿੰਨ ਵਾਰੀ ਪਾਈ ਇਹਨੂੰ, ਪਰ ਨਹੀਂ ਬਣੀ ਗੱਲ। ਤੇ ਬਾਕੀ ਆਹ ਅਮਰੂਦਾਂ ਦੇ ਬੂਟੇ ਆ ਲਾਗੇ ਦੇ, ਇੱਕ ਆਹ ਪਤਾ ਨਹੀਂ ਹੁਣ ਨਿੰਬੂ ਦਾ ਬੂਟਾ ਆ ਕਿ ਸੰਤਰੇ ਦਾ ਬੂਟਾ, ਇੱਕ ਉਹ ਆ ਸੰਤਰੇ ਦਾ ਬੂਟੇ। ਹੁਣ ਇੱਕ ਦੋ ਆਪਾਂ ਨੂੰ ਲਾਉਣੇ ਪੈਣੇ ਆ, ਕਿਉਂਕਿ ਉਧਰ ਹੈਗਾ ਇੱਕ ਵੱਡਾ ਉਹਦਾ, ਪਰ ਦੋ ਤਿੰਨ ਬੂਟੇ ਤੇ ਚਾਹੀਦੇ ਆ। ਇਹਦੇ ਥੱਲੇ ਆ ਸੇਂਕ, ਸੇਂਕ ਵਾਲੀ ਦਵਾਈ ਤੇ ਪਾਈ ਪਰ ਬਣੀ ਨਹੀਂ ਗੱਲ। ਦੋ ਤਿੰਨ ਵਾਰੀ ਪਾਈ ਅਸੀਂ। ਮੈਂ ਤੇ ਪੁੱਟਣ ਨਹੀਂ ਡਿਆ ਵੀ ਸ਼ਾਇਦ ਬਣ ਜੂ ਗੱਲ, ਪਰ ਨਹੀਂ ਬਣੀ ਗੱਲ। ਹੁਣ ਪੁੱਟਦੇ ਆ ਇਹਨੂੰ। ਟੀਪੋ ਆਵਾਜ਼ਾਂ ਨਾ, ਇੱਧਰ ਆ ਜਾਓ। ਓਏ ਓਏ ਓਏ, ਇੱਧਰ ਪੁੱਟੀ ਇਹਨੂੰ। ਇੱਕ ਇਹਨੂੰ ਕੰਡੇ ਆ ਤੇ ਇਹ ਫੋਲਣਾ ਪੈਣਾ ਵਾ। ਮੈਂ ਕਹੀ ਲਿਆਉਣਾ। ਹਾਂਜੀ, ਮੈਂ ਕਹੀ ਲੈ ਆਵਾਂ। ਕਹੀ ਨਾਲ ਫੋਲ ਕੇ ਨਾ ਮਾੜਾ ਜਿਹਾ ਫੇਰ ਪੁੱਟਦੇ। ਹੋਰ ਸੁਣਾਓ, ਠੀਕ ਠਾਕ ਜੀ, ਚੜ੍ਹਦੀ ਕਲਾ? ਵਲੋਗ ਸਾਡੇ ਕੋਲ ਥੋੜਾ ਲੇਟ ਪੈਂਦਾ ਤੇ ਪਾਈ ਕਰਾਂਗੇ ਉਦਾਂ। ਹੁਣ ਗਾਂਹ ਝੋਨਾ ਝਾਨਾ ਵਢਾਉਣਾ ਜੇ ਆਪਾਂ। ਦਵਾਈ ਨੇ ਅਸਰ ਤੇ ਕੀਤਾ ਜ਼ਿਆਦਾ, ਸੇਂਕ ਸੂੰਕ ਨਹੀਂ ਆ, ਪਰ ਲੇਟ ਹੋ ਗਏ ਥੋੜੇ ਜਿਹੇ।
ਬੱਲਾ ਬੱਲਾ ਬੱਲਾ, ਸੰਤਰੇ ਬੜੇ ਲੱਗੇ ਸੀ ਤੇ ਪਰ ਬੂਟਾ ਹੀ ਸੁੱਕ ਗਿਆ। ਚੈੱਕ ਕਰੋ ਸੰਤਰਾ ਕਿ ਵਾਹ ਤੇ ਬਥੇਰੀ ਲਾਈ ਅਸੀਂ ਆਪਣੇ ਨੂੰ, ਦੋ ਤਿੰਨ ਵਾਰੀ ਪਾਈ ਦਵਾਈ ਪਰ ਨਹੀਂ ਬਣੀ। ਆਹ ਸਾਡੇ ਘਰ ਦੇ ਅੰਬ ਆ। ਇਹ ਅੰਬ ਜਦੋਂ ਛਕੇ ਤੇ ਉਹਦੀਆਂ ਗਿਟਕਾਂ ਸੁੱਟੀਆਂ। ਤਿੰਨ ਚਾਰ ਬੂਟੇ ਹੈਗੇ, ਜੇ ਕਿਸੇ ਨੇ ਲੈਣੇ ਹੋਏ ਤੇ ਦੱਸ ਦਿਓ। ਅੰਬ ਦੇ ਬੂਟੇ, ਚੀਕੂਆਂ ਦੇ ਬੂਟੇ ਤੇ ਲਗਾਠਾਂ ਦਾ ਇੱਕ ਦੋ ਬੂਟਾ ਜੇ ਕਿਸੇ ਨੂੰ ਚਾਹੀਦਾ ਹੋਇਆ ਤੇ ਦੱਸ ਦਿਓ। ਤਿਆਰ ਆ ਘਰ ਦੇ ਆਪਣੇ। ਬੜੀਆਂ ਜੜ੍ਹਾਂ ਮਜ਼ਬੂਤ ਇਹਦੀਆਂ। ਆਹ ਦੋ ਜੜ੍ਹਾਂ ਰਹਿ ਗਈਆਂ।
ਚਲੋ ਜੀ, ਇਹ ਹੁਣ ਸੁੱਟ ਕੇ ਆਉਂਦੇ ਅਸੀਂ ਬਾਹਰ। ਬਾਰੀ ਥਾਣੀ ਨਹੀਂ ਨਿਕਲਣਾ, ਵੱਡੇ ਗੇਟ ਥਾਣੀ ਨਿਕਲਣਾ। ਸ਼ਿਕਾਰੀ ਫੈਜਰ, ਇਹ ਮਿਕਸ ਬਰੀਡ ਆ। ਕਿੰਨੇ ਚਿਰ ਦਾ ਹੋਊਗਾ, ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਦੱਸਾਂਗੇ ਕਿੰਨੇ ਚਿਰ ਦਾ ਹੈ।